ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ J M G Studies ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਸੋ ਹਾਜ਼ਰ ਹਾਂ ਤੁਹਾਡੇ ਕੋਲ ਪੰਜਵੀਂ ਜਮਾਤ ਦੇ ਦੂਸਰੇ ਅਧਿਆਏ ਦਾ ਸੋਲੂਸ਼ਨ ਲੈ ਕੇ ਜੀ, ਜੋ ਲਾਈਵ ਸੋਲੂਸ਼ਨ ਕਰਵਾਇਆ ਜਾਵੇਗਾ ਬੱਚਿਆਂ ਨੂੰ ਫ੍ਰੀ ਆਫ ਕਾਸਟ ਟਿਊਸ਼ਨ ਦਾ ਇੱਕ ਜੋ ਉਪਰਾਲਾ ਕੀਤਾ ਜਾ ਰਿਹਾ J M G Studies ਵੱਲੋਂ, ਉਸੇ ਲੜੀ ਦੇ ਤਹਿਤ ਅੱਜ ਜੋ ਦੂਜਾ ਚੈਪਟਰ ਹੈਗਾ ਉਹ ਅਸੀਂ ਸਟਾਰਟ ਕਰਨ ਜਾ ਰਹੇ ਹਾਂ, ਜਿਸ ਦੇ ਵਿੱਚ ਦੂਜੇ ਚੈਪਟਰ ਦੇ ਵਿੱਚ ਜੋ ਸਾਡੇ ਕੋਲੇ ਸੰਖਿਆਵਾਂ ਉੱਪਰ ਮੁੱਢਲੀਆਂ ਕਿਰਿਆਵਾਂ ਨੇ। ਇਸ ਸੰਬੰਧੀ ਜੋ ਤੁਸੀਂ ਪਿਛਲੇ ਚੈਪਟਰ ਦੇ ਵਿੱਚ, ਜੋ ਪਿਛਲੀ ਕਲਾਸ ਦੇ ਵਿੱਚ ਵੀ ਤੁਸੀਂ ਕੁਝ ਕੰਮ ਕਰ ਚੁੱਕੇ ਹੋ। ਸੋ ਇਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਸਭ ਤੋਂ ਪਹਿਲਾਂ ਸਾਡੇ ਕੋਲੇ ਦੁਹਰਾਈ ਦਿੱਤੀ ਹੋਈ ਹੈ ਜੀ। ਦੁਹਰਾਈ ਦੇ ਵਿੱਚ ਜੋੜ ਤੇ ਘਟਾਓ ਦੇ ਸਿੰਪਲ ਜੋ ਕੁਐਸਚਨ ਨੇ ਉਹ ਦਿੱਤੇ ਹੋਏ ਨੇ, ਫਿਰ ਖਾਲੀ ਸਥਾਨ ਜੋ ਭਰਨ ਲਈ ਦਿੱਤੇ ਨੇ। ਸੋ ਇਸ ਦੇ ਵਿੱਚ ਜੋ ਦੁਹਰਾਈ ਦੇ ਕੁਐਸਚਨ ਨੇ ਉਹ ਵੀ ਅਸੀਂ ਸੋਲਵ ਕਰਵਾਵਾਂਗੇ। ਤਾਂ ਸ਼ੁਰੂ ਕਰਦੇ ਹਾਂ ਜੀ। ਜੋ ਵੀ ਸਾਡੇ ਭੈਣ ਭਰਾ, ਜੋ ਅਧਿਆਪਕ ਸਾਹਿਬਾਨ ਜਾਂ ਬੱਚੇ ਇਸ ਚੈਨਲ ਦੇ ਉੱਪਰ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਅਤੇ ਇਸ ਵੀਡੀਓ ਨੂੰ ਜਿਸ ਵੀ ਬੱਚੇ ਨੂੰ ਜ਼ਰੂਰਤ ਹੈ, ਪੰਜਵੀਂ ਜਮਾਤ ਦੇ ਸਾਰੇ ਹੀ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ, ਉਹਨਾਂ ਦੇ ਪੇਰੈਂਟਸ ਨੂੰ, ਉਹਨਾਂ ਦੇ ਗਰੁੱਪਸ ਦੇ ਵਿੱਚ ਵੀਡੀਓ ਨੂੰ ਜ਼ਰੂਰ ਸ਼ੇਅਰ ਕੀਤਾ ਜਾਵੇ। ਅਸੀਂ ਪਹਿਲਾ ਚੈਪਟਰ ਕੰਪਲੀਟ ਕਰ ਚੁੱਕੇ ਹਾਂ, ਸੋ ਦੂਜਾ ਚੈਪਟਰ ਸ਼ੁਰੂ ਕਰਨ ਜਾ ਰਹੇ ਹਾਂ। ਸੋ ਸ਼ੁਰੂ ਕਰਦੇ ਹਾਂ ਜੀ ਅਸੀਂ ਅੱਜ ਦੁਹਰਾਈ। ਦੁਹਰਾਈ ਦੇ ਵਿੱਚ ਸਭ ਤੋਂ ਪਹਿਲਾਂ ਹੈਗਾ ਜੀ ਏ ਕੁਐਸਚਨ, ਜੋੜ ਦਾ ਸਵਾਲ ਹੈ। ਇਹਦੇ ਵਿੱਚ ਉਸੇ ਤਰ੍ਹਾਂ ਹੀ ਇਕਾਈ ਵਾਲੇ ਪਾਸਿਓਂ ਜੋੜ ਸ਼ੁਰੂ ਕਰਨਾ, ਜੋੜ ਸ਼ੁਰੂ ਕਰਕੇ ਫਿਰ ਇਹਨੂੰ ਖੱਬੇ ਪਾਸੇ ਨੂੰ ਲੈ ਕੇ ਜਾਣਾ। ਇਕਾਈ, ਦਹਾਈ, ਸੈਂਕੜਾ, ਹਜ਼ਾਰ ਤੱਕ ਦੀਆਂ ਸੰਖਿਆਵਾਂ ਨੇ, ਤਿੰਨ ਸੰਖਿਆਵਾਂ ਨੇ। ਸਭ ਤੋਂ ਪਹਿਲਾਂ ਅਸੀਂ ਤਿੰਨ 'ਚ ਪੰਜ ਜੋੜਾਂਗੇ, ਅੱਠ ਹੋ ਗਏ ਜੀ। ਅੱਠ ਦੇ ਵਿੱਚ ਇੱਕ ਜੋੜਾਂਗੇ, ਨੌ ਹੋ ਗਏ। ਕੋਈ ਹਾਸਲ ਨਹੀਂ ਗਿਆ। ਅੱਗੇ ਤਿੰਨ ਤੇ ਇੱਕ ਚਾਰ, ਜ਼ੀਰੋ ਜੁੜੇਗੀ ਨਹੀਂ, ਚਾਰ ਹੋ ਗਏ। ਚਾਰ ਦੋ ਛੇ ਤੇ ਇੱਕ ਸੱਤ ਹੋ ਗਏ, ਛੇ ਤੇ ਚਾਰ ਦਸ। ਸੋ ਇਸ ਤਰ੍ਹਾਂ ਤੁਸੀਂ ਜਿਹੜੇ ਸਵਾਲ ਨੇ ਦੁਹਰਾਈ ਦੇ ਉਹ ਵੀ ਕੰਪਲੀਟ ਕਰਨੇ ਨੇ, ਤਾਂ ਕਿ ਸਾਨੂੰ ਜੋ ਪਹਿਲਾਂ ਨੌਲੇਜ ਹੈ, ਪਹਿਲਾਂ ਜਾਣਕਾਰੀ ਹੈ, ਉਹ ਨਾਲ ਦੀ ਨਾਲ ਸਾਨੂੰ ਤਰੋ ਤਾਜ਼ਾ ਹੋ ਜੇ। ਸੋ ਅਗਲਾ ਸਵਾਲ ਕਰਦੇ ਹਾਂ ਜੀ ਸੀ ਪਾਰਟ। ਬੀ ਤੁਸੀਂ ਇਹ ਖੁਦ ਕਰਨਾ। ਹੁਣ ਘਟਾਓ ਕਰਨੀ ਹੈ ਜੀ। ਦੇਖੋ, ਛੇ ਦੇ ਵਿੱਚੋਂ ਤਿੰਨ ਘਟ ਜਾਣਗੇ, ਤਿੰਨ ਆ ਗਏ। ਦੋ ਦੇ ਵਿੱਚੋਂ ਪੰਜ ਨਹੀਂ ਘਟ ਸਕਦੇ, ਇਸ ਲਈ ਦੋ ਦੇ ਅਸੀਂ ਬਣਾ ਲਾਂਗੇ ਬਾਰਾਂ। ਦੋ ਦੇ ਬਣਾ ਲਾਂਗੇ ਬਾਰਾਂ। ਬਾਰਾਂ ਦੇ ਵਿੱਚੋਂ ਪੰਜ ਘਟਾਤੇ, ਕਿੰਨੇ ਆ ਗਏ ਜੀ? ਸੱਤ। ਹੁਣ ਇੱਥੇ ਅਸੀਂ ਬਾਰਾਂ ਬਣਾਏ ਸੀ, ਇਸ ਲਈ ਇੱਥੇ ਕਿੰਨੇ ਰਹਿ ਗਏ? ਨੌ। ਨੌ ਦੇ ਵਿੱਚੋਂ ਪੰਜ ਘਟਾਤੇ, ਚਾਰ। ਇੱਥੋਂ ਅਸੀਂ ਹਾਸਲ ਲਿਆ ਸੀ, ਇਹਦੇ ਕੋਲ ਵੀ ਇੱਕ ਘਟ ਗਿਆ, ਚਾਰ। ਚਾਰ ਚੋਂ ਦੋ ਘਟਾਏ, ਦੋ। ਸੋ ਇਸ ਲਈ ਜਦੋਂ ਅਸੀਂ ਹਾਸਲ ਲਗਾਉਣੇ ਆ, ਜਿਹਦੇ ਲਈ ਹਾਸਲ ਲਿਆਗਾ ਉਹਦੇ ਕੋਲ ਵੱਧ ਜਾਣੇ ਆ, ਦਸ ਐਡ ਹੋ ਜਾਣੇ ਆ, ਔਰ ਜਿੰਨਾ ਤੋਂ ਹਾਸਲ ਲਿਆ ਉਹਨਾਂ ਕੋਲ ਇੱਕ ਇੱਕ ਘਟਦਾ ਜਾਣਾ। ਸੋ ਇਸ ਤਰ੍ਹਾਂ ਸਾਡੇ ਕੋਲ ਘਟਾਓ ਵਾਲੇ ਦਾ ਆਨਸਰ ਆ ਗਿਆ ਦੋ ਹਜ਼ਾਰ ਚਾਰ ਸੌ ਤਿਹੱਤਰ। ਬਹੁਤੇ ਬੱਚੇ, ਜਿਸ ਤਰ੍ਹਾਂ ਕਿ ਹੁਣ ਸਕੂਲਾਂ ਦੇ ਵਿੱਚ ਸਮਰੱਥ ਅਭਿਆਨ ਵੀ ਚੱਲ ਰਿਹਾ ਹੈ, ਉਸ ਦੇ ਤਹਿਤ ਦੇਖਿਆ ਜਾ ਰਿਹਾ ਕਿ ਬੱਚੇ ਘਟਾਓ ਦੇ ਵਿੱਚ ਜ਼ਿਆਦਾ ਗਲਤੀਆਂ ਕਰਦੇ ਨੇ। ਸੋ ਇਸ ਲਈ ਅਸੀਂ ਅਗਲਾ ਸਵਾਲ ਵੀ ਜ਼ਰੂਰ ਹੱਲ ਕਰਾਂਗੇ।
ਅਗਲੇ ਦੇ ਵਿੱਚ ਦੇਖੋ ਜੀ, ਸੱਤ ਹਜ਼ਾਰ ਅੱਠ ਸੌ ਤਰੇਹਠ ਦੇ ਵਿੱਚੋਂ ਪੰਜ ਹਜ਼ਾਰ ਪੰਜ ਸੌ ਸੱਤ ਘਟਾਉਣਾ ਜੀ। ਸੋ ਇਸ ਦੇ ਵਿੱਚ ਅਸੀਂ ਦੇਖਦੇ ਹਾਂ, ਪਹਿਲਾਂ ਤਿੰਨ ਦੇ ਵਿੱਚੋਂ ਸੱਤ ਘਟ ਨਹੀਂ ਸਕਦਾ, ਤਿੰਨ ਛੇ ਤੋਂ ਹਾਸਲ ਲੈ ਸਕਦਾ। ਸੋ ਅਸੀਂ ਇਹਨੂੰ ਥੋੜ੍ਹਾ ਜਿਹਾ ਸਵਾਲ ਨੂੰ ਜ਼ੂਮ ਕਰਦੇ ਹਾਂ। ਦੇਖੋ, ਤਿੰਨ ਦੇ ਅਸੀਂ ਬਣਾ ਲਾਂਗੇ ਤੇਰ੍ਹਾਂ, ਛੇ ਕੋਲੇ ਰਹਿ ਜਾਣਗੇ ਪੰਜ। ਤਾਂ ਤੇਰ੍ਹਾਂ ਦੇ ਵਿੱਚੋਂ ਸੱਤ ਜਦੋਂ ਘਟਾਓਗੇ ਸਾਡੇ ਕੋਲੇ ਆ ਜਾਣੇ ਆ ਛੇ। ਪੰਜ ਦੇ ਵਿੱਚੋਂ ਜ਼ੀਰੋ ਘਟਾਓਗੇ ਪੰਜ ਦੇ ਪੰਜ ਰਹਿ ਜਾਣੇ ਆ। ਹੁਣ ਅੱਠ ਚੋਂ ਪੰਜ ਘਟਾਓਗੇ ਤਿੰਨ, ਸੱਤ ਦੇ ਵਿੱਚੋਂ ਪੰਜ ਘਟਾਓਗੇ ਦੋ। ਅਗਰ ਤੁਸੀਂ ਆਪਣੇ ਉੱਤਰ ਦੀ ਜਾਂਚ ਵੀ ਕਰਨੀ ਹੈ ਤਾਂ ਕੀ ਕਰਨਾ, ਜੋ ਉੱਤਰ ਆ ਗਿਆ ਉਹਨੂੰ ਥੱਲੇ ਵਾਲੇ ਅੰਕਾਂ ਦੇ ਵਿੱਚ ਜੋੜ ਕੇ ਦੇਖ ਲਓ ਵੀ ਉੱਪਰਲੀ ਸੰਖਿਆ ਬਣਦੀ ਹੈ। ਸੱਤ ਤੇ ਛੇ ਤੇਰ੍ਹਾਂ ਬਣਦੇ ਆ, ਪੰਜ ਤੇ ਜ਼ੀਰੋ ਪੰਜ ਬਣਦੇ ਆ, ਮੈਚ ਹੋ ਗਿਆ ਜੀ। ਪੰਜ ਤੇ ਤਿੰਨ ਆ ਜਿਹੜੇ ਉਹ ਅੱਠ ਬਣਦੇ ਆ, ਪੰਜ ਤੇ ਦੋ ਸੱਤ ਬਣਦੇ ਆ। ਤਾਂ ਇਸ ਤਰ੍ਹਾਂ ਸਾਡਾ ਸਵਾਲ ਆ ਜਿਹੜਾ ਉਹ ਸਹੀ ਹੋ ਜਾਏਗਾ, ਆਨਸਰ ਬਿਲਕੁਲ ਸਹੀ ਹੋ ਜਾਏਗਾ। ਸੋ ਉਮੀਦ ਹੈ ਕਿ ਸਮਝ ਆ ਗਿਆ ਹੋਣਾ ਜੀ। ਦੇਖਦੇ ਹਾਂ ਹੁਣ ਅਸੀਂ ਅੱਗੇ ਦੁਹਰਾਈ ਦੇ ਵਿੱਚ ਸਾਡੇ ਕੋਲੇ ਕੀ ਹੈਗਾ। ਖਾਲੀ ਸਥਾਨ ਭਰਨੇ ਆ ਜੀ। ਤਾਂ ਜਿਹੜੇ ਅਸੀਂ ਖਾਲੀ ਸਥਾਨ ਭਰਨੇ ਆ ਉਹ 'ਚ ਦੇਖਣਾ ਕਿ ਅਸੀਂ ਸਿੱਧਾ ਹੀ ਜੋੜ ਕਰਾਂਗੇ, ਕਿਉਂਕਿ ਇਹਦੇ ਵਿੱਚ ਕੁਛ ਵੀ ਸੋਲਵ ਕਰਨ ਵਾਲੀ ਗੱਲ ਨਹੀਂ ਹੈਗੀ। ਇਹ ਟ੍ਰਿਕੀ ਕੁਐਸਚਨ ਹੁੰਦੇ ਆ ਅਤੇ ਜੋ ਜਵਾਹਰ ਨਵੋਦਿਆ ਦੀ ਪ੍ਰੀਖਿਆ ਹੁੰਦੀ ਆ ਉਸ ਵਿੱਚ ਵੀ ਇਸ ਤਰ੍ਹਾਂ ਦੇ ਕੁਐਸਚਨ ਕਾਫੀ ਆ ਜਾਂਦੇ ਆ। ਤਾਂ ਇੱਕ ਸੌ ਪੰਦਰਾਂ ਦੇ ਵਿੱਚ ਜਦੋਂ ਤਿੰਨ ਸੌ ਸਤਾਈ ਜੋੜਾਂਗੇ ਤਾਂ ਜੋ ਆਨਸਰ ਆਏਗਾ, ਤਿੰਨ ਸੌ ਸਤਾਈ 'ਚ ਕੀ ਜੋੜੀ ਉਹਦੇ ਬਰਾਬਰ ਹੋਵੇਗਾ। ਦੇਖੋ, ਇੱਧਰ ਵੀ ਤਿੰਨ ਸੌ ਸਤਾਈ ਹੈ, ਇੱਧਰ ਵੀ ਤਿੰਨ ਸੌ ਸਤਾਈ ਹੈ। ਇਹਦਾ ਮਤਲਬ ਜੋੜ ਦੀ ਨਿਸ਼ਾਨੀ ਹੈ, ਜੋੜ ਦੀ ਨਿਸ਼ਾਨੀ ਇੱਥੇ ਆ, ਰਹਿ ਕੀ ਗਿਆ ਇੱਕ ਸੌ ਪੰਦਰਾਂ। ਤਾਂ ਸਾਡੇ ਕੋਲ ਇੱਕ ਸੌ ਪੰਦਰਾਂ ਦੀ ਕਮੀ ਆ, ਉਹ ਭਰ ਦਿਓ। ਤਿੰਨ ਸੌ ਇੱਕੀ 'ਚ ਅਸੀਂ ਜ਼ੀਰੋ ਜੋੜੀਏ ਤਾਂ ਆਨਸਰ ਕੀ ਹੋਊਗਾ? ਦੇਖੋ, ਕਿਸੇ ਵੀ ਸੰਖਿਆ ਦੇ ਵਿੱਚ ਅਗਰ ਜ਼ੀਰੋ ਜੋੜੋਗੇ ਤਾਂ ਸੰਖਿਆ 'ਚ ਕੋਈ ਵੀ ਫਰਕ ਨਹੀਂ ਪੈਂਦਾ, ਸੰਖਿਆ ਉਨੀ ਹੀ ਆ ਜਾਏਗੀ। ਅਗਰ ਕਿਸੇ ਵੀ ਸੰਖਿਆ ਨੂੰ ਇੱਕ ਨਾਲ ਗੁਣਾ ਕਰੋਗੇ ਤਾਂ ਸੰਖਿਆ ਦੇ ਵਿੱਚ ਕੋਈ ਵੀ ਫਰਕ ਨਹੀਂ ਪੈਂਦਾ। ਜੇ ਜੇ ਕਿਸੇ ਵੀ ਸੰਖਿਆ ਨੂੰ ਇੱਕ ਨਾਲ ਗੁਣਾ ਕਰੋਗੇ ਤਾਂ ਜਿੰਨੀ ਸੰਖਿਆ ਉੱਤਰ ਵੀ ਉਨਾ ਹੀ ਆ ਜਾਵੇਗਾ, ਇਸ ਲਈ ਇੱਕ ਸੌ ਉਨਤਾਲੀ। ਅੱਗੇ ਕਿਸੇ ਵੀ ਸੰਖਿਆ ਨੂੰ ਅਗਰ ਜ਼ੀਰੋ ਦੇ ਨਾਲ ਗੁਣਾ ਕਰੋਗੇ ਤਾਂ ਉਹ ਜ਼ੀਰੋ ਬਣ ਜਾਏਗੀ, ਚਾਹੇ ਇੱਕ ਕਰੋੜ ਹੈ, ਚਾਹੇ ਦਸ ਕਰੋੜ ਹੈ, ਚਾਹੇ ਲੱਖ ਹੈ, ਚਾਹੇ ਦਸ ਲੱਖ ਹੈ। ਕਿਸੇ ਵੀ ਸੰਖਿਆ ਨੂੰ ਅਗਰ ਤੁਸੀਂ ਜ਼ੀਰੋ ਨਾਲ ਗੁਣਾ ਕਰਤਾ, ਜਿਵੇਂ ਕਿ ਜ਼ੀਰੋ ਦਾ ਪਹਾੜਾ ਪੜ੍ਹਦੇ ਹਾਂ, ਦੋ ਜ਼ੀਰੋ ਜ਼ੀਰੋ, ਤਿੰਨ ਜ਼ੀਰੋ ਜ਼ੀਰੋ, ਚਾਰ ਜ਼ੀਰੋ ਜ਼ੀਰੋ, ਭਾਵ ਕਿ ਕਿਸੇ ਵੀ ਸੰਖਿਆ ਨੂੰ ਜ਼ੀਰੋ ਨਾਲ ਗੁਣਾ ਕਰੋਗੇ ਤਾਂ ਤੁਹਾਡੇ ਕੋਲੇ ਕੀ ਹੈ, ਆਨਸਰ ਜ਼ੀਰੋ ਹੀ ਆਏਗਾ। ਅਗਰ ਕਿਸੇ ਵੀ ਸੰਖਿਆ ਵਿੱਚੋਂ ਜ਼ੀਰੋ ਘਟਾਓਗੇ ਤਾਂ ਕੋਈ ਫਰਕ ਨਹੀਂ ਪਵੇਗਾ, ਨਾ ਤਾਂ ਜੋੜਨ 'ਤੇ ਕੋਈ ਫਰਕ ਪਵੇਗਾ ਅਤੇ ਨਾ ਹੀ ਘਟਾਉਣ 'ਤੇ ਕੋਈ ਫਰਕ ਪਵੇਗਾ, ਇਸ ਲਈ ਸੰਖਿਆ ਉਨੀ ਹੀ ਆ ਜਾਵੇਗੀ। ਸੋ ਉਮੀਦ ਹੈ ਕਿ ਤੁਹਾਨੂੰ ਇਹ ਸਮਝ ਆ ਗਿਆ ਹੋਣਾ। ਹਾਂਜੀ, ਦੇਖਦੇ ਹਾਂ ਅੱਗੇ ਦੁਹਰਾਈ ਦੇ ਵਿੱਚ ਸਾਡੇ ਕੋਲ ਕੀ ਹੈਗਾ। ਅੱਗੇ ਖਾਲੀ ਥਾਵਾਂ ਨੇ ਜੀ ਹੋਰ ਸਾਡੇ ਕੋਲੇ।
ਇੱਕ ਸੌ ਉੱਨੀ ਨੂੰ ਇੱਕ ਸੌ ਉੱਨੀ ਦੇ ਨਾਲ ਅਗਰ ਵੰਡੋਗੇ ਤਾਂ ਦੇਖੋ, ਅਗਰ ਕਿਸੇ ਵੀ ਸੰਖਿਆ ਨੂੰ ਉਸੇ ਸੰਖਿਆ ਦੇ ਨਾਲ ਵੰਡੋਗੇ ਤਾਂ ਆਨਸਰ ਹਮੇਸ਼ਾ ਇੱਕ ਆਊਗਾ। ਮੰਨ ਲਓ ਦੋ ਨੂੰ ਦੋ ਤੇ ਵੰਡਿਆ ਇੱਕ, ਤਿੰਨ ਨੂੰ ਤਿੰਨ ਤੇ ਵੰਡਿਆ ਇੱਕ, ਦਸ ਨੂੰ ਦਸ ਤੇ ਵੰਡੋਗੇ ਇੱਕ। ਅਗਰ ਉਸੇ ਸੰਖਿਆ ਨੂੰ ਉਸੇ ਸੰਖਿਆ ਤੇ ਵੰਡਿਆ ਜਾਵੇ ਤਾਂ ਆਨਸਰ ਕਿੰਨਾ ਆਊਗਾ ਜੀ? ਇੱਕ ਆਊਗਾ। ਇੱਕ ਸੌ ਅਠਾਈ ਨੂੰ ਸੋਲਾਂ ਤੇ ਵੰਡਣਾ। ਹੁਣ ਸੋਲਾਂ ਦਾ ਪਹਾੜਾ ਤੁਹਾਨੂੰ ਆਉਣਾ ਚਾਹੀਦਾ। ਸੋਲਾਂ ਦੇ ਪਹਾੜੇ ਦੇ ਵਿੱਚ ਇੱਕ ਸੌ ਅਠਾਈ ਕਿੰਨੇ ਤੇ ਆਉਂਦਾ ਜੀ? ਤਾਂ ਸੋਲਾਂ ਅੱਠ ਇੱਕ ਸੌ ਅਠਾਈ ਹੁੰਦੇ ਆ ਜੀ। ਸਿਰਫ ਪਹਾੜਾ ਪੜ੍ਹ ਕੇ ਦੇਖਣਾ, ਸੋਲਾਂ ਅੱਠ ਇੱਕ ਸੌ ਅਠਾਈ, ਸੋਲਾਂ ਨੌ ਇੱਕ ਸੌ ਚੁਤਾਲੀ, ਸੋਲਾਂ ਦਸ ਇੱਕ ਸੌ ਸੱਠ। ਅੱਗੇ ਜੀ ਸੱਤ ਸੌ ਵੀਹ ਦੇ ਵਿੱਚ ਪੰਜ ਸੌ ਜੋੜਨਾ। ਹੁਣ ਦੇਖੋ, ਇਕਾਈ ਦਹਾਈ ਇਕਾਈ ਦਹਾਈ ਇਕਾਈ ਦਹਾਈ ਦੇ ਵਿੱਚ ਕੁਝ ਵੀ ਨਹੀਂ ਜੁੜ ਰਿਹਾ, ਜ਼ੀਰੋ ਜ਼ੀਰੋ ਹੈ, ਤਾਂ ਇਹ ਤਾਂ ਇਸੇ ਤਰ੍ਹਾਂ ਹੀ ਆ ਜਾਊਗਾ। ਅੱਗੇ ਸੱਤ ਸੈਂਕੜੇ ਨੇ, ਇੱਧਰ ਪੰਜ ਸੈਂਕੜੇ ਆ, ਸੱਤ ਤੇ ਪੰਜ ਬਾਰਾਂ ਸੈਂਕੜੇ ਆ ਜਾਣਗੇ। ਤਾਂ ਸਾਡੇ ਕੋਲੇ ਉੱਤਰ ਬਣ ਗਿਆ ਇੱਕ ਹਜ਼ਾਰ ਦੋ ਸੌ ਵੀਹ, ਸੱਤ ਪੰਜ ਬਾਰਾਂ, ਬਾਰਾਂ ਸੌ ਵੀਹ ਆਨਸਰ ਆ ਗਿਆ। ਅੱਗੇ ਜੀ ਕਿਸੇ ਵੀ ਜ਼ੀਰੋ ਵਾਲੀ ਸੰਖਿਆ ਨੂੰ ਜ਼ੀਰੋ ਵਾਲੀ ਸੰਖਿਆ ਨਾਲ ਵੰਡੋਗੇ ਤਾਂ ਕੀ ਹੋਏਗਾ? ਮੰਨ ਲਓ ਉੱਪਰ ਸਾਡੇ ਕੋਲੇ ਚਾਰ ਜ਼ੀਰੋਆਂ ਨੇ ਜੀ, ਅਸੀਂ ਇਹਨੂੰ ਦਸ ਨਾਲ ਵੰਡ ਰਹੇ ਹਾਂ, ਭਾਵ ਕਿ ਇੱਕ ਜ਼ੀਰੋ ਨਾਲ, ਤਾਂ ਇੱਕ ਜ਼ੀਰੋ ਨਾਲ ਇੱਕ ਜ਼ੀਰੋ ਕੱਟ ਜੇਗੀ, ਬਾਕੀ ਸਾਰਾ ਕੀ ਆ ਜਾਏਗਾ? ਆਨਸਰ ਆ ਜਾਏਗਾ। ਸੋ ਇੱਕ ਜ਼ੀਰੋ ਨਾਲ ਇੱਕ ਜ਼ੀਰੋ ਕੱਟ ਜੇਗੀ ਜਦੋਂ ਵੰਡੋ ਕਰੋਗੇ। ਜੇ ਗੁਣਾ ਕਰੋਗੇ ਤਾਂ ਇੱਕ ਜ਼ੀਰੋ ਵੱਧ ਜੇਗੀ, ਵੰਡੋ ਕਰੋਗੇ ਤਾਂ ਉਨੀਆਂ ਜ਼ੀਰੋਆਂ ਘੱਟ ਜਾਣਗੀਆਂ। ਤਾਂ ਸਾਡੇ ਕੋਲ ਆਨਸਰ ਕੀ ਆ ਗਿਆ? ਇੰਨਾ ਜੀ। ਇਹਦਾ ਆਨਸਰ ਆਇਆ ਸੀ ਇੰਨਾ ਅੱਠ ਇੱਕ। ਸੋ ਅਗਲਾ ਸਵਾਲ, ਹੁਣ ਉੱਨੀ ਦੇ ਪਹਾੜੇ 'ਚ ਇੱਕ ਸੌ ਬਵੰਜਾ ਕਦੋਂ ਆਉਂਦਾ ਜੀ? ਹਾਂਜੀ, ਉੱਨੀ ਅੱਠ ਇੱਕ ਸੌ ਬਵੰਜਾ, ਉੱਨੀ ਨੌ ਇੱਕ ਸੌ ਇਕਹੱਤਰ, ਉੱਨੀ ਦਸ ਇੱਕ ਸੌ ਨੱਬੇ। ਸੋ ਉੱਨੀ ਦਾ ਪਹਾੜਾ, ਪਹਾੜੇ ਆਉਣੇ ਬਹੁਤ ਜ਼ਰੂਰੀ ਹੈ ਜੀ। ਘੱਟੋ ਘੱਟ ਵੀਹ ਤੱਕ ਪਹਾੜੇ ਹਰ ਹਾਲਤ ਦੇ ਵਿੱਚ ਆਉਣੇ ਚਾਹੀਦੇ ਨੇ, ਠੀਕ ਹੈ ਜੀ। ਤਾਂ ਵੀਹ ਤੱਕ ਪਹਾੜੇ ਜ਼ਰੂਰ ਸਿੱਖੋ, ਇਹ ਤੁਹਾਡੇ ਬਹੁਤ ਜ਼ਿਆਦਾ ਕੰਮ ਆਉਣੇ, ਅੱਗੇ ਜਾ ਕੇ ਵੱਡੀਆਂ ਕਲਾਸਾਂ ਦੇ ਵਿੱਚ ਵੀ ਕੰਮ ਆਉਣੇ ਨੇ। ਸੋ ਇਹ ਸਾਡੇ ਕੋਲੇ ਖਾਲੀ ਥਾਵਾਂ ਹੋ ਗਈਆਂ ਕੰਪਲੀਟ। ਦੇਖਦੇ ਹਾਂ ਜੀ ਦੁਹਰਾਈ ਦੇ ਵਿੱਚ ਕੋਈ ਹੋਰ ਅੱਗੇ ਕੁਐਸਚਨ ਹੋਵੇ। ਹਾਂਜੀ, ਹੁਣ ਆ ਗਏ ਸਾਡੇ ਕੋਲ ਸਟੇਟਮੈਂਟ ਕੁਐਸਚਨ। ਤਾਂ ਇਹ ਵੀ ਜਵਾਹਰ ਨਵੋਦਿਆ ਦੀ ਪ੍ਰੀਖਿਆ, ਜਿਹੜੇ ਬੱਚੇ ਸੋਚ ਰਹੇ ਹੈ ਕਿ ਅਸੀਂ ਇਹ ਪ੍ਰੀਖਿਆ ਦੇਣੀ ਹੈ, ਤਾਂ ਉਹ ਜ਼ਰੂਰ ਇਹਨੂੰ ਚੰਗੀ ਤਰ੍ਹਾਂ ਧਿਆਨ ਨਾਲ ਕਰਨ। ਹਾਂਜੀ, ਪਹਿਲਾ ਕੁਐਸਚਨ ਹੈ ਸਾਡੇ ਕੋਲੇ, ਇੱਕ ਸਕੂਲ ਵਿੱਚ ਤਿੰਨ ਸੌ ਬਿਆਲੀ ਲੜਕੇ ਅਤੇ ਤਿੰਨ ਸੌ ਉਣਹੱਤਰ ਲੜਕੀਆਂ ਪੜ੍ਹਦੀਆਂ ਨੇ, ਦੱਸੋ ਸਕੂਲ ਵਿੱਚ ਕਿੰਨੇ ਬੱਚੇ ਪੜ੍ਹਦੇ ਆ? ਤਾਂ ਦੇਖੋ, ਇਹਨਾਂ ਨੇ ਕੁੱਲ ਬੱਚੇ ਪੁੱਛੇ ਨੇ, ਭਾਵ ਕਿ ਮੁੰਡੇ ਤੇ ਕੁੜੀਆਂ, ਲੜਕੇ ਤੇ ਲੜਕੀਆਂ ਦੋਨੇ ਹੀ ਐਡ ਹੋਣਗੀਆਂ। ਤਾਂ ਤੁਸੀਂ ਕੀ ਕਰਦੇ ਹੋ? ਲੜਕਿਆਂ ਦੀ ਸੰਖਿਆ ਦੇ ਵਿੱਚ ਲੜਕੀਆਂ ਦੀ ਸੰਖਿਆ ਨੂੰ ਜੋੜ ਦਿਓ, ਤਾਂ ਤੁਹਾਡੇ ਕੋਲ ਜੋ ਆਨਸਰ ਆ ਜਾਏਗਾ ਉਹ ਕੁੱਲ ਬੱਚੇ ਹੋ ਜਾਣਗੇ। ਨੌ ਤੇ ਦੋ ਗਿਆਰਾਂ, ਇੱਕ ਹਸਲ, ਛੇ ਚਾਰ ਦਸ ਤੇ ਇੱਕ ਗਿਆਰਾਂ, ਇੱਕ ਹਸਲ, ਤਿੰਨ ਤਿੰਨ ਛੇ ਤੇ ਇੱਕ ਸੱਤ ਸੌ ਗਿਆਰਾਂ। ਤਾਂ ਕੁੱਲ ਬੱਚੇ ਕਿੰਨੇ ਹੋ ਗਏ ਜੀ? ਕੁੱਲ ਬੱਚੇ ਕਿੰਨੇ ਪੜ੍ਹਦੇ ਨੇ? ਸੱਤ ਸੌ ਗਿਆਰਾਂ। ਤਾਂ ਸੱਤ ਸੌ ਗਿਆਰਾਂ ਜਿਹੜਾ ਪਹਿਲੇ ਸਵਾਲ ਦਾ ਆਨਸਰ ਆ ਜਾਊਗਾ, ਸੱਤ ਸੌ ਗਿਆਰਾਂ ਬੱਚੇ।
ਤਾਂ ਸੱਤ ਸੌ ਗਿਆਰਾਂ ਬੱਚੇ ਸਾਡੇ ਕੋਲੇ ਪਹਿਲੇ ਸਵਾਲ ਦਾ ਆਨਸਰ ਆ ਗਿਆ। ਅਗਲੇ ਸਵਾਲ ਦੇ ਵਿੱਚ ਦੇਖੋ ਜੀ, ਇੱਕ ਗੋਦਾਮ ਵਿੱਚ ਚਾਰ ਸੌ ਉਨਾਹਠ ਬੋਰੀਆਂ ਕਣਕ, ਅੱਠ ਸੌ ਤੇਰਾਂ ਬੋਰੀਆਂ ਚਾਵਲ ਦੀਆਂ ਨੇ, ਤਾਂ ਕਿੰਨੀਆਂ ਬੋਰੀਆਂ ਹੋ ਗਈਆਂ? ਤਾਂ ਇੱਥੋਂ ਪਤਾ ਲੱਗਦਾ ਜਦੋਂ ਟੋਟਲ ਪੁੱਛਦੇ ਆ ਤਾਂ ਇਹ ਜੋੜ ਦਾ ਸਵਾਲ ਹੈ। ਕਾਹਦਾ ਜੀ? ਜੋੜ ਦਾ। ਤਾਂ ਚਾਰ ਸੌ ਉਨਾਹਠ ਦੇ ਵਿੱਚ ਅਸੀਂ ਅੱਠ ਸੌ ਤੇਰਾਂ ਜੋੜ ਦਾਂਗੇ, ਤਾਂ ਜੋੜ ਕੇ ਸਾਡੇ ਕੋਲ ਕਿੰਨਾ ਬਣ ਗਿਆ? ਨੌਂ ਤੇ ਤਿੰਨ ਬਾਰਾਂ, ਇੱਕ ਗਿਆ ਹਾਸਲ, ਪੰਜ ਤੇ ਇੱਕ ਛੇ ਤੇ ਇੱਕ ਸੱਤ, ਚਾਰ ਤੇ ਅੱਠ ਬਾਰਾਂ। ਤਾਂ ਸਾਡੇ ਕੋਲੇ ਕੁੱਲ ਬੋਰੀਆਂ ਕਿੰਨੀਆਂ ਹੋ ਗਈਆਂ? ਸਾਡੇ ਕੋਲ ਕੁੱਲ ਬੋਰੀਆਂ ਹੋ ਗਈਆਂ ਬਾਰਾਂ ਸੌ ਬਹੱਤਰ। ਤਾਂ ਇਹਦਾ ਆਨਸਰ ਸੱਤ ਸੌ ਗਿਆਰਾਂ, ਇਹਦਾ ਆਨਸਰ ਬਾਰਾਂ ਸੌ ਬਹੱਤਰ ਬੋਰੀਆਂ। ਇਹਦੇ ਨਾਲ ਕੀ ਆਊਗਾ? ਬੱਚੇ। ਸੋ ਸਾਡੇ ਕੋਲ ਦੋ ਸਵਾਲ ਹੋ ਗਏ ਜੀ। ਹੁਣ ਅਸੀਂ ਤੀਸਰਾ ਸਟੇਟਮੈਂਟ ਵਾਲਾ ਕੁਐਸਚਨ ਕਰਦੇ ਹਾਂ। ਤੀਸਰੇ ਕੁਐਸਚਨ ਦੇ ਵਿੱਚ ਇੱਕ ਸਾਲ ਵਿੱਚ ਹਰਮਨਪ੍ਰੀਤ ਕੌਰ ਨੇ ਸਤਾਰਾਂ ਸੌ ਨੱਬੇ ਦੌੜਾਂ ਬਣਾਈਆਂ, ਮਿਤਾਲੀ ਰਾਜ ਨੇ ਬਾਰਾਂ ਸੌ ਨੜਿਨਵੇਂ ਦੌੜਾਂ ਬਣਾਈਆਂ। ਹਰਮਨਪ੍ਰੀਤ ਨੇ ਮਿਤਾਲੀ ਰਾਜ ਤੋਂ ਕਿੰਨੀਆਂ ਦੌੜਾਂ ਵੱਧ ਬਣਾਈਆਂ? ਤਾਂ ਹੁਣ ਇੱਕ ਦੂਜੇ ਦੀ ਤੁਲਨਾ ਕੀਤੀ ਹੈ ਜੀ, ਕੰਪੈਰੀਜ਼ਨ ਕੀਤੀ ਹੈ। ਤਾਂ ਸਾਨੂੰ ਪਹਿਲਾਂ ਇਹ ਤਾਂ ਪਤਾ ਲੱਗ ਹੀ ਰਿਹਾ ਕਿ ਵੱਡੀ ਸੰਖਿਆ ਕਿਹੜੀ ਹੈ। ਇੱਕ ਹਜ਼ਾਰ ਸੱਤ ਸੌ ਨੱਬੇ ਵੱਡੀ ਹੈ ਇੱਕ ਹਜ਼ਾਰ ਦੋ ਸੌ ਨੜਿਨਵੇਂ ਤੋਂ, ਇਸ ਲਈ ਹਰਮਨਪ੍ਰੀਤ ਕੌਰ ਨੇ ਵੱਧ ਬਣਾਈਆਂ। ਤੇ ਇਹਨਾਂ ਨੇ ਲਿਖਿਆ ਵੀ ਇਹੀ ਹੈ ਕਿ ਹਰਮਨਪ੍ਰੀਤ ਨੇ ਕਿੰਨੀਆਂ ਵੱਧ ਬਣਾਈਆਂ। ਸਾਨੂੰ ਪਤਾ ਲੱਗ ਗਿਆ ਕਿ ਹਰਮਨਪ੍ਰੀਤ ਨੇ ਵੱਧ ਬਣਾਈਆਂ, ਤਾਂ ਇਹਦਾ ਮਤਲਬ ਘਟਾਓ ਕਰਨੀ ਹੈ ਜੀ। ਹਰਮਨਪ੍ਰੀਤ ਦੀਆਂ ਦੌੜਾਂ ਲਿਖੋ ਤੇ ਉਹਦੇ ਵਿੱਚੋਂ ਮਿਤਾਲੀ ਰਾਜ ਦੀਆਂ ਦੌੜਾਂ ਨੂੰ ਘਟਾ ਦਿਓ। ਤਾਂ ਹੁਣ ਦੇਖੋ, ਜ਼ੀਰੋ ਚੋਂ ਨੌ ਘੱਟ ਨਹੀਂ ਸਕਦੇ, ਇਸ ਲਈ ਇੱਥੇ ਬਣ ਜਾਏਗਾ ਦਸ। ਇਹਨੇ ਹਾਸਲ ਲਿਆ ਇਹਦੇ ਤੋਂ, ਇਹਦੇ ਕੋਲ ਬਣ ਗਏ ਅੱਠ। ਤਾਂ ਦਸ ਚੋਂ ਨੌ ਘਟਾਏ ਇੱਕ ਆ ਗਿਆ। ਅੱਠ ਚੋਂ ਨੌ ਘੱਟ ਨਹੀਂ ਸਕਦੇ, ਇਸ ਲਈ ਇਹਨੇ ਹਾਸਲ ਲਿਆ ਇੱਥੋਂ, ਇਹਦੇ ਕੋਲ ਛੇ ਰਹਿ ਗਏ, ਇਹਦੇ ਕੋਲ ਬਣ ਗਏ ਅਠਾਰਾਂ। ਤਾਂ ਅਠਾਰਾਂ ਚੋਂ ਨੌ ਗਏ ਨੌ, ਛੇ ਚੋਂ ਦੋ ਗਏ ਚਾਰ, ਇੱਕ ਚੋਂ ਇੱਕ ਗਈ ਜ਼ੀਰੋ। ਤਾਂ ਕਿੰਨਾ ਆ ਗਿਆ ਜੀ? ਚਾਰ ਸੌ ਇਕਾਨਵੇਂ ਦੌੜਾਂ। ਤਾਂ ਇਹਦਾ ਤੁਸੀਂ ਆਨਸਰ ਕਿਵੇਂ ਲਿਖੋਗੇ? ਹਰਮਨ ਤਾਂ ਹੁਣ ਅਸੀਂ ਇੱਥੇ ਜੀ ਆਨਸਰ ਲਿਖ ਦਾਂਗੇ, ਹਰਮਨਪ੍ਰੀਤ ਕੌਰ ਨੇ ਮਿਤਾਲੀ ਰਾਜ ਤੋਂ ਕਿੰਨੀਆਂ, ਕਿੰਨੀਆਂ ਦੀ ਜਗ੍ਹਾ ਤੇ ਤੁਸੀਂ ਜੋ ਸਾਡੇ ਕੋਲੇ ਆਨਸਰ ਆਇਆ ਸੀ, ਕਿੰਨਾ ਆਇਆ ਸੀ? ਚਾਰ ਸੌ ਇਕਾਨਵੇਂ ਦੌੜਾਂ। ਤਾਂ ਇੱਥੇ ਚਾਰ ਸੌ ਇਕਾਨਵੇਂ ਦੌੜਾਂ ਜਿਹੜੀਆਂ ਅਸੀਂ ਉਹ ਲਿਖ ਦੇਣੀਆਂ ਨੇ। ਚਾਰ ਸੌ ਇਕਾਨਵੇਂ ਦੌੜਾਂ ਸਾਡੇ ਕੋਲੇ ਆਨਸਰ ਆ ਗਿਆ। ਤਾਂ ਆਨਸਰ ਲਾਸਟ ਲਾਈਨ 'ਚ ਲਿਖੋਗੇ, ਹਰਮਨਪ੍ਰੀਤ ਨੇ ਮਿਤਾਲੀ ਰਾਜ ਤੋਂ ਚਾਰ ਸੌ ਇਕਾਨਵੇਂ ਦੌੜਾਂ ਵੱਧ ਬਣਾਈਆਂ ਜੀ। ਤਾਂ ਹੁਣ ਕਰਦੇ ਹਾਂ ਜੀ ਅਗਲਾ ਸਵਾਲ।
ਅਗਲੇ ਸਵਾਲ ਦੇ ਵਿੱਚ ਦੇਖੋ ਜੀ, ਹਰਪ੍ਰੀਤ ਨੇ ਆਪਣੇ ਪਿਤਾ ਜੀ ਤੋਂ ਦਸ ਹਜ਼ਾਰ ਰੁਪਏ ਲਏ ਅਤੇ ਤਿੰਨ ਹਜ਼ਾਰ ਪੰਜ ਸੌ ਚਾਲੀ ਦਾ ਇੱਕ ਸਾਈਕਲ ਖਰੀਦ ਲਿਆ। ਉਸ ਕੋਲ ਕਿੰਨੇ ਰੁਪਏ ਬਾਕੀ ਬਚੇ? ਇਹਦਾ ਮਤਲਬ ਜਿੰਨੇ ਉਹਦੇ ਕੋਲੇ ਸੀ ਉਹਦੇ ਵਿੱਚੋਂ ਉਹਨੇ ਸਾਈਕਲ ਖਰੀਦਿਆ, ਤਾਂ ਬਾਕੀ ਘਟਾ ਕੇ ਦੱਸਾਂਗੇ ਜੀ। ਤਾਂ ਸਭ ਤੋਂ ਪਹਿਲਾਂ ਜਿਹਚੋਂ ਘਟਾਉਣੇ ਆ ਉਹ ਰਕਮ ਲਿਖੋ ਦਸ ਹਜ਼ਾਰ, ਉਹਦੇ ਵਿੱਚੋਂ ਤਿੰਨ ਹਜ਼ਾਰ ਪੰਜ ਸੌ ਚਾਲੀ ਘਟਾ ਦੇਣੇ ਆ ਜੀ। ਹੁਣ ਦੇਖੋ ਸਾਰੀਆਂ ਉੱਪਰ ਜ਼ੀਰੋਆਂ ਜ਼ੀਰੋਆਂ ਨੇ, ਤਾਂ ਇਹਨਾਂ ਸਾਰਿਆਂ ਨੂੰ ਤੁਸੀਂ ਕੀ ਕਰਨਾ, ਪਹਿਲੇ ਤੇ ਦਸ ਬਣਾ ਦੇਣਾ, ਬਾਕੀ ਸਾਰਿਆਂ ਤੇ ਨੌ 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 ਬਣਾ ਦੇਣਾ ਤੇ ਇਹਨੂੰ ਖਤਮ ਕਰ ਦੇਣਾ। ਠੀਕ ਹੈ ਜੀ। ਤਾਂ ਅੱਗੇ ਸਾਡੇ ਕੋਲ ਆਨਸਰ ਕੀ ਆ ਜਾਣਾ ਹੈ? ਤਾਂ ਇੱਥੇ ਸਾਡੇ ਕੋਲੇ ਦਸ ਬਣਾਉਣ ਦਾ ਕੋਈ ਬੈਨੀਫਿਟ ਨਹੀਂ ਹੋਇਆ। ਅਸਲ ਦੇ ਵਿੱਚ ਇਹ ਕਿਉਂ ਕੀਤਾ? ਕਿਉਂਕਿ ਦੇਖੋ ਕਾਫੀ ਬੱਚੇ ਸਮਰੱਥ ਦੇ ਦੌਰਾਨ ਇਹ ਚੀਜ਼ ਦੇਖਣ ਚ ਆਈ ਹੈ ਕਿ ਉਹ ਹਸਲ ਲੈਣਾ ਸਿੱਖ ਜਾਂਦੇ ਆ, ਕੁਛ ਬੱਚੇ ਹੁੰਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕੀ ਸਾਨੂੰ ਇੱਥੇ ਹਸਲ ਲੈਣਾ ਚਾਹੀਦਾ। ਹੁਣ ਜਦੋਂ ਜ਼ੀਰੋ ਉੱਪਰ ਵੀ ਜ਼ੀਰੋ, ਥੱਲੇ ਵੀ ਜ਼ੀਰੋ, ਜ਼ੀਰੋ ਦੇ ਵਿੱਚੋਂ ਜ਼ੀਰੋ ਘਟਾ ਦਿਓ ਤਾਂ ਜ਼ੀਰੋ ਹੀ ਰਹਿ ਜਾਏਗੀ। ਇਸ ਲਈ ਇੱਥੇ ਹਸਲ ਲੈਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਜਦੋਂ ਹਸਲ ਲੈ ਲੈਂਦੇ ਨੇ ਫਿਰ ਇੱਥੇ ਦਸ ਬਣ ਜਾਂਦੇ ਆ, ਫਿਰ ਦਸ ਦੇ ਵਿੱਚੋਂ ਜ਼ੀਰੋ ਘਟਾਉਂਦੇ ਰਹਿੰਦੇ ਆ, ਉਹ ਕਹਿੰਦੇ ਵੀ ਜ਼ੀਰੋ ਘਟਾ ਕੇ ਆਨਸਰ ਕੀ ਆਊ, ਫਿਰ ਲਾ ਦਿੰਦੇ ਆ ਇੱਥੇ ਨੌ। ਤਾਂ ਇਹ ਖੁਦ ਪ੍ਰੈਕਟੀਕਲੀ ਦੇਖਣ 'ਚ ਆਇਆ ਕਿ ਬੱਚੇ ਇਸ ਤਰ੍ਹਾਂ ਦੀਆਂ ਗਲਤੀਆਂ ਜ਼ਰੂਰ ਕਰਦੇ ਨੇ। ਸੋ ਇਸ ਚੀਜ਼ ਨੂੰ ਅਸੀਂ ਠੀਕ ਕਰਨਾ ਹੈ ਕਿ ਇਹ ਚੀਜ਼ ਦੇਖਣੀ ਹੈ, ਜੇ ਸੇਮ ਸੰਖਿਆ ਉੱਪਰ ਹੈ ਤੇ ਸੇਮ ਸੰਖਿਆ ਹੀ ਥੱਲੇ ਆ, ਮੰਨ ਲਓ ਇੱਕ ਦੋ ਇੱਕ ਘਟਾਉਣਾ ਹੋਵੇ, ਦੋ ਚੋਂ ਦੋ ਘਟਾਉਣਾ ਹੋਵੇ, ਤਿੰਨ ਚੋਂ ਤਿੰਨ ਘਟਾਉਣਾ ਹੋਵੇ, ਤਾਂ ਹਸਲ ਨਹੀਂ ਲੈਣਾ ਜੀ, ਹਸਲ ਬਿਲਕੁਲ ਨਹੀਂ ਲੈਣਾ, ਕੈਰੀ ਦੀ ਲੋੜ ਨਹੀਂ ਹੁੰਦੀ। ਇਸ ਲਈ ਇੱਥੇ ਹੁਣ ਜ਼ੀਰੋ ਦੀ ਜ਼ੀਰੋ ਆ ਜਾਊਗੀ। ਤਾਂ ਹੁਣ ਇੱਥੋਂ ਅਸੀਂ ਹਸਲ ਲੈਣੇ ਆ ਦਸ, ਨੌ, ਨੌ ਤੇ ਸਾਡੇ ਕੋਲ ਇਹ ਹੋ ਜਾਊਗਾ ਖਤਮ। ਤਾਂ ਦਸ ਚੋਂ ਚਾਰ ਘਟਾਓਗੇ ਛੇ, ਨੌ ਚੋਂ ਪੰਜ ਘਟਾਓਗੇ ਚਾਰ, ਨੌ ਚੋਂ ਤਿੰਨ ਘਟਾਓਗੇ ਛੇ, ਤਾਂ ਸਾਡੇ ਕੋਲੇ ਆਨਸਰ ਆ ਗਿਆ ਛੇ ਹਜ਼ਾਰ ਚਾਰ ਸੌ ਸੱਠ ਰੁਪਏ। ਤਾਂ ਇੰਨੇ ਰੁਪਈਏ ਜੀ ਉਹਦੇ ਕੋਲੇ ਕੀ ਬਚ ਗਏ, ਬਾਕੀ ਬਚ ਗਏ ਸਾਈਕਲ ਖਰੀਦਣ ਤੋਂ ਬਾਅਦ ਛੇ ਹਜ਼ਾਰ ਚਾਰ ਸੌ ਸੱਠ ਰੁਪਏ। ਹਾਂਜੀ, ਅਗਲਾ ਸਵਾਲ। ਇੱਕ ਦੁਕਾਨਦਾਰ ਕੋਲ ਛੇ ਸੌ ਪੱਚੀ ਟੌਫੀਆਂ ਦੇ ਪੈਕਟ ਨੇ ਤੇ ਹਰੇਕ ਟੌਫੀ ਦੇ ਵਿੱਚ ਸੌ ਹਰੇਕ ਪੈਕਟ ਦੇ ਵਿੱਚ ਸੌ ਟੌਫੀਆਂ ਨੇ, ਤਾਂ ਦੱਸੋ ਕੁੱਲ ਕਿੰਨੀਆਂ ਟੌਫੀਆਂ ਨੇ? ਤਾਂ ਦੇਖੋ ਜੀ, ਇਹ ਉਹ ਚੀਜ਼ ਹੈ ਵੀ ਇੱਕ ਕਿੱਲੋ ਖੰਡ ਦਾ ਮੁੱਲ ਚਾਲੀ ਰੁਪਈਏ ਹੈ, ਇੱਕ ਕਿੱਲੋ ਖੰਡ ਦਾ ਮੁੱਲ ਚਾਲੀ ਰੁਪਈਏ ਹੈ। ਤਾਂ ਹੁਣ ਤੁਸੀਂ ਜ਼ਿਆਦਾ ਖੰਡ ਪਤਾ ਕਰਨੀ ਹੈ ਵੀ ਪੰਜ ਕਿੱਲੋ ਖੰਡ ਦਾ ਕਿੰਨਾ ਮੁੱਲ ਹੋਏਗਾ, ਦਸ ਕਿੱਲੋ ਖੰਡ ਦਾ ਕਿੰਨਾ ਮੁੱਲ ਹੋਏਗਾ, ਪੰਜਾਹ ਕਿੱਲੋ ਖੰਡ ਦਾ ਕਿੰਨਾ ਮੁੱਲ ਹੋਏਗਾ। ਤਾਂ ਤੁਸੀਂ ਇੱਕ ਕਿੱਲੋ ਖੰਡ ਦੇ ਮੁੱਲ ਨੂੰ ਜਿੰਨੇ ਦਾ ਪਤਾ ਕਰਨਾ ਉਹਦੇ ਨਾਲ ਗੁਣਾ ਕਰ ਦੋਗੇ। ਜਿਵੇਂ ਤੁਸੀਂ ਪੰਜ ਕਿੱਲੋ ਖੰਡ ਖਰੀਦਣ ਲਈ ਦੁਕਾਨ 'ਤੇ ਜਾ ਰਹੇ ਹੋ, ਤਾਂ ਤੁਸੀਂ ਕੀ ਕਰੋਗੇ? ਇਸ ਘਰੋਂ ਸੋਚ ਕੇ ਜਾਓਗੇ ਵੀ ਖੰਡ ਦਾ ਰੇਟ ਚਾਲੀ ਕੁ ਰੁਪਈਏ ਹੈ, ਤਾਂ ਦੋ ਸੌ ਰੁਪਈਆ ਲੈ ਚੱਲੀਏ, ਪੰਜ ਕਿਲੋ ਖੰਡ ਆ ਜਾਊਗੀ। ਤਾਂ ਗੁਣਾ ਕਰਕੇ ਦੇਖਿਆ, ਪੰਜ ਚੌਕੇ ਵੀਹ, ਦੋ ਸੌ ਬਣ ਗਿਆ। ਤਾਂ ਸੇਮ ਅਸੀਂ ਇਸ ਤਰ੍ਹਾਂ ਇੱਥੇ ਦੇਖਾਂਗੇ ਕਿ ਇੱਕ ਪੈਕਟ ਦੇ ਵਿੱਚ ਇੰਨੀਆਂ ਟੌਫੀਆਂ ਨੇ, ਤਾਂ ਸੌ ਪੈਕਟ 'ਚ ਕਿੰਨੀਆਂ ਹੋਣਗੀਆਂ? ਤਾਂ ਇਹਨੂੰ ਗੁਣਾ ਕਰ ਦਿਓ। ਵੈਸੇ ਸੌ ਨਾਲ ਗੁਣਾ ਕਰਨੀ ਬਹੁਤ ਈਜ਼ੀ ਹੁੰਦੀ ਹੈ, ਜਿੰਨੀਆਂ ਇੱਕ ਨਾਲ ਜ਼ੀਰੋਆਂ, ਉਨੀਆਂ ਹੀ ਸੰਖਿਆ ਦੇ ਪਿੱਛੇ ਜ਼ੀਰੋਆਂ ਲੱਗ ਜਾਂਦੀਆਂ ਨੇ। ਤਾਂ ਤੁਹਾਡੇ ਕੋਲ ਇੰਨੀਆਂ ਕੁੱਲ ਟੌਫੀਆਂ ਬਣ ਜਾਣਗੀਆਂ। ਠੀਕ ਹੈ ਜੀ? ਤਾਂ ਸੌ ਪੈਕਟ ਦੇ ਵਿੱਚ ਬਾਹਠ ਹਜ਼ਾਰ ਪੰਜ ਸੌ ਟੌਫੀਆਂ ਜਿਹੜੀਆਂ ਉਹ ਹੋਣਗੀਆਂ। ਇਹ ਤੁਹਾਡਾ ਆਨਸਰ ਆ ਗਿਆ। ਹਾਂਜੀ, ਅਗਲਾ ਸਵਾਲ। ਅਗਲੇ ਸਵਾਲ ਦੇ ਵਿੱਚ ਕੀ ਹੈ ਜੀ? ਹਾਂਜੀ, ਅਗਲਾ ਕੁਐਸਚਨ ਕਰਦੇ ਹਾਂ ਜੀ, ਐਫ ਪਾਰਟ। ਐਫ ਪਾਰਟ ਦੇ ਵਿੱਚ ਕੀ ਦਿੱਤਾ? ਇੱਕ ਟਰੱਕ ਦੇ ਟੈਂਕ ਵਿੱਚ ਦੋ ਸੌ ਪੰਜਾਹ ਲੀਟਰ ਡੀਜ਼ਲ ਹੈ। ਜੇਕਰ ਟਰੱਕ ਇੱਕ ਲੀਟਰ ਡੀਜ਼ਲ ਨਾਲ ਨੌਂ ਕਿਲੋਮੀਟਰ ਦੀ ਦੂਰੀ ਤੈਅ ਕਰਦਾ ਹੈ, ਤਾਂ ਟਰੱਕ ਕੁੱਲ ਕਿੰਨੀ ਦੂਰੀ ਤੈਅ ਕਰੇਗਾ? ਤਾਂ ਦੇਖੋ ਜੀ, ਇੱਕ ਲੀਟਰ ਨਾਲ ਨੌਂ ਕਿਲੋਮੀਟਰ ਚੱਲਦਾ, ਤਾਂ ਦੋ ਸੌ ਪੰਜਾਹ ਲੀਟਰ ਨਾਲ ਕਿੰਨਾ ਚੱਲੇਗਾ? ਤਾਂ ਗੁਣਾ ਕਰ ਦੇਣੀ ਹੈ ਜੀ, ਦੋ ਸੌ ਪੰਜਾਹ ਨੂੰ ਨੌਂ ਦੇ ਨਾਲ ਗੁਣਾ ਕਰ ਦੇਣੀ ਆ। ਜ਼ੀਰੋ ਨੌਂ ਪੰਜ ਪੰਤਾਲੀ, ਚਾਰ ਹਸਲ, ਨੌਂ ਦੂਣੀ ਅਠਾਰਾਂ ਤੇ ਚਾਰ ਬਾਈ, ਦੋ ਹਜ਼ਾਰ ਦੋ ਸੌ ਪੰਜਾਹ ਕਿਲੋਮੀਟਰ ਦੂਰੀ ਤੈਅ ਕਰੇਗਾ ਜੀ ਇਸ ਇੱਕ ਟੈਂਕ ਦੇ ਨਾਲ। ਦੋ ਸੌ ਪੰਜਾਹ ਲੀਟਰ ਦੇ ਵਿੱਚ ਉਹ ਇੰਨੀ ਦੂਰੀ ਤੈਅ ਕਰੇਗਾ। ਸੋ ਦੇਖਦੇ ਹਾਂ ਜੀ ਹੁਣ ਅਗਲਾ ਕੁਐਸਚਨ। ਅਗਲੇ ਕੁਐਸਚਨ ਦੇ ਵਿੱਚ ਕੀ ਹੈ ਜੀ? ਇੱਕ ਸਕੂਲ ਵਿੱਚ ਛੇ ਸੌ ਅਠਤਾਲੀ ਵਿਦਿਆਰਥੀ ਪੜ੍ਹਦੇ ਨੇ। ਪਿਕਨਿਕ ਜਾਣ ਲਈ ਇੱਕ ਸਕੂਲ ਬੱਸ ਵਿੱਚ ਅਠਾਰਾਂ ਵਿਦਿਆਰਥੀ ਬੈਠ ਸਕਦੇ ਨੇ। ਤਾਂ ਸਾਰੇ ਵਿਦਿਆਰਥੀਆਂ ਨੂੰ ਪਿਕਨਿਕ ਜਾਣ ਲਈ ਕੁੱਲ ਕਿੰਨੀਆਂ ਬੱਸਾਂ ਦੀ ਜ਼ਰੂਰਤ ਪਵੇਗੀ? ਤਾਂ ਹੁਣ ਇਸ ਸਵਾਲ ਦੇ ਵਿੱਚ ਅਸੀਂ ਕੀ ਕਰਨਾ ਜੀ? ਟੋਟਲ ਵਿਦਿਆਰਥੀ ਕਿੰਨੇ ਨੇ ਤੇ ਇੱਕ ਬੱਸ ਵਿੱਚ ਕਿੰਨੇ ਬੈਠ ਸਕਦੇ ਨੇ, ਉਹਦੇ ਨਾਲ ਉਸ ਨੂੰ ਕੀ ਕਰ ਦੇਣਾ ਹੈਗਾ? ਭਾਗ ਕਰ ਦੇਣਾ ਜੀ। ਹੁਣ ਇਹ ਭਾਗ ਦਾ ਸਵਾਲ ਹੈ। ਛੇ ਸੌ ਅਠਤਾਲੀ ਨੂੰ ਅਠਾਰਾਂ ਨਾਲ ਵੰਡੋਗੇ ਤਾਂ ਤੁਹਾਡੇ ਕੋਲੇ ਕੁੱਲ ਬੱਸਾਂ ਦੀ ਗਿਣਤੀ ਨਿਕਲ ਆਵੇਗੀ। ਤਾਂ ਜਦੋਂ ਤੁਸੀਂ ਅਠਾਰਾਂ ਦਾ ਪਹਾੜਾ ਪੜ੍ਹਨਾ, ਦੇਖੋ ਇਹਨੂੰ ਪਹਿਲਾਂ ਚੌਂਹਠ, ਦੋ ਸੰਖਿਆਵਾਂ ਨੂੰ ਦੋ ਸੰਖਿਆਵਾਂ ਨਾਲ ਵੰਡੋ। ਅਠਾਰਾਂ ਦਾ ਪਹਾੜਾ ਪੜ੍ਹੋਗੇ ਤਾਂ ਤੁਹਾਡੇ ਕੋਲ ਕੀ ਆ ਜਾਏਗਾ? ਅਠਾਰਾਂ ਤੀਆ ਚੁਰੰਜਾ, ਇਹਦੇ ਵਿੱਚੋਂ ਚੁਰੰਜਾ ਘਟਾਤਾ, ਦਸ ਬਚ ਗਿਆ, ਉੱਪਰੋਂ ਅੱਠ ਆ ਗਿਆ, ਇੱਕ ਸੌ ਅੱਠ। ਤਾਂ ਅਠਾਰਾਂ ਦੇ ਪਹਾੜੇ ਦੇ ਵਿੱਚ ਇੱਕ ਸੌ ਅੱਠ ਕਿੱਥੇ ਆਉਂਦਾ ਜੀ? ਕਿੱਥੇ ਆਉਂਦਾ ਜੀ? ਅਠਾਰਾਂ ਛੀਕਾ ਇੱਕ ਸੌ ਅੱਠ। ਤਾਂ ਪੂਰੇ ਦਾ ਪੂਰਾ ਵੰਡਿਆ ਗਿਆ ਤਾਂ ਸਾਡੇ ਕੋਲੇ ਕੀ ਆ ਗਿਆ ਜੀ ਆਨਸਰ? ਛੱਤੀ। ਛੱਤੀ ਕੀ ਆ ਗਈਆਂ ਜੀ? ਬੱਸਾਂ ਦੀ ਜ਼ਰੂਰਤ ਪਵੇਗੀ ਸਾਰੇ ਹੀ ਬੱਚਿਆਂ ਨੂੰ ਪਿਕਨਿਕ ਤੇ ਲਿਜਾਣ ਲਈ। ਟੋਟਲ ਛੱਤੀ ਬੱਸਾਂ ਚਾਹੀਦੀਆਂ ਹੋਣਗੀਆਂ। ਸੋ ਇਸ ਤਰ੍ਹਾਂ ਜੀ ਇਹ ਸਵਾਲ ਵੀ ਸਾਡਾ ਸੋਲਵ ਹੋ ਗਿਆ।
ਅੱਗੇ ਦੇਖਦੇ ਹਾਂ ਜੀ, ਇੱਕ ਬਾਗ ਵਿੱਚ ਦੋ ਹਜ਼ਾਰ ਪੰਜ ਸੌ ਅਠਾਹਠ ਅਮਰੂਦਾਂ ਦੇ ਬੂਟੇ ਲੱਗੇ ਨੇ। ਜੇਕਰ ਇੱਕ ਕਤਾਰ ਵਿੱਚ ਬਾਰਾਂ ਬੂਟੇ ਲੱਗੇ ਹੋਣ ਤਾਂ ਦੱਸੋ ਕਿੰਨੀਆਂ ਕਤਾਰਾਂ ਹੋਣਗੀਆਂ? ਤਾਂ ਇਹ ਵੀ ਸਵਾਲ ਆ ਜਿਹੜਾ ਭਾਗ ਦਾ ਹੈ ਜੀ, ਤੁਸੀਂ ਇਹਨੂੰ ਸੋਲਵ ਕਰਨਾ। ਅਗਰ ਕੋਈ ਦਿੱਕਤ ਹੋਈ ਤਾਂ ਤੁਸੀਂ ਕਮੈਂਟ ਕਰਨਾ, ਤਾਂ ਇਹ ਸਵਾਲ ਤੁਹਾਨੂੰ ਸੋਲਵ ਕਰਵਾਇਆ ਜਾਵੇਗਾ। ਸੋ ਅੱਗੇ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ ਪਹਿਲੀ ਐਕਸਰਸਾਈਜ਼ ਲੈ ਕੇ ਦੂਜੇ ਚੈਪਟਰ ਦੀ ਦੋ ਪੁਆਇੰਟ ਇੱਕ ਦੀ। ਸੋ ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਅਗਲੇ ਪਾਰਟ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਜਰੂਰ ਸਬਸਕ੍ਰਾਈਬ ਕਰਨਾ। Thank you ਜੀ, ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਅਗਲੀ ਵੀਡੀਓ।